ਦਰਖਤ ਦੇ ਵਿੱਚ ਗੁਰੂ ਨਾਨਕ ਦੇਵ ਜੀ, ਰੋਟੀ ਦੇ ਵਿੱਚ ਗੁਰੂ ਨਾਨਕ ਦੇਵ ਜੀ, ਸਬਜ਼ੀ ਵਾਲੀ ਰੇਹੜੀ ਦੇ ਉੱਤੇ ਸਿੱਧੂ ਮੂਸੇ ਵਾਲਾ, ਕਹੋ ਜੀ ਸਿੱਧੂ ਮੂਸੇ ਵਾਲਾ ਦਿਸ ਗਿਆ। ਬੱਦਲਾਂ ਦੇ ਵਿੱਚ ਚਾਰ ਸਾਹਿਬਜ਼ਾਦੇ ਦਿਸ ਗਏ, ਲਓ ਕਰ ਲਓ ਗੱਲ। ਕੌਫੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਿਸ ਗਏ। ਮਤਲਬ ਯਾਰ ਥੋੜ੍ਹਾ ਜਿਹਾ ਦਿਮਾਗ ਲਾ ਕੇ ਸੋਚਿਆ ਕਰੋ ਕਮੈਂਟ ਕਰਨ ਤੋਂ ਪਹਿਲਾਂ। ਆਪਾਂ ਸੱਚੀ ਲਿਖਦੇ ਆ ਉੱਥੇ ਵਾਹਿਗੁਰੂ, ਆਪਣੇ ਜੋ ਬਹੁਤ ਸਾਰੇ ਲੋਕ ਲਿਖਦੇ ਆ, ਉਹ ਲਿਖਵਾਉਂਦੇ ਆ। ਕਿਹਦੇ ਕੋਲੇ ਆ ਦਸ ਸਕਿੰਟ ਦਾ ਸਮਾਂ ਜਿਹੜਾ ਵਾਹਿਗੁਰੂ ਲਿਖਦੇ ਇਸ ਚੀਜ਼ ਦੇ ਉੱਤੇ? ਹਰ ਹਰ ਮਹਾਦੇਵ, ਉਹ ਪਹਾੜਾਂ ਦੇ ਵਿੱਚ ਕਹਿੰਦੇ ਸ਼ਿਵ ਜੀ ਨਜ਼ਰ ਆ ਗਏ। ਇੱਕ ਵੀਡੀਓ ਦੇਖੀ ਮੈਂ, ਉਹ ਪਤਾ ਨਹੀਂ ਕੀ ਸੀ, ਉਹ ਕਹਿੰਦੇ ਉਹ ਦੇਖੋ ਸ਼ਿਵ ਜੀ ਨਜ਼ਰ ਆ ਗਏ। ਹੇਠਾਂ ਉਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਹਰ ਹਰ ਮਹਾਦੇਵ ਲਿਖਿਆ ਹੋਇਆ ਤੇ ਮੈਂ ਉਹ ਵੀਡੀਓ ਸੱਤ ਅੱਠ ਵਾਰੀ ਦੇਖ ਲਈ, ਕਿਤੇ ਕੁਝ ਵੀ ਨਜ਼ਰ ਨਹੀਂ ਆਇਆ। ਬਸ ਕਿਉਂਕਿ ਅਗਲੇ ਨੇ ਲਿਖਤਾ ਕੈਪਸ਼ਨ 'ਚ ਕਿ ਦਿਸ ਰਿਹਾ ਤੇ ਆਪਣੇ ਆਪ ਆਪਾਂ ਲਿਖ ਦਿੰਦੇ ਹਾਂ ਹੇਠਾਂ, ਆਪਾਂ ਨੂੰ ਲੱਗਦਾ ਵੀ ਸੱਚੀ ਆ। ਇੱਕ ਫੌਜ ਦਾ ਜਹਾਜ਼ ਨੀਚੇ ਉੱਡ ਰਿਹਾ, ਕਾਫੀ ਨੀਵਾਂ ਉੱਡ ਰਿਹਾ because ਅੱਗੇ ਏਅਰ ਬੇਸ ਆ ਤੇ ਉਹਨੇ ਉਤਰਨਾ ਆ। ਸੀ ਸੈਵਨਟੀਨ ਗਲੋਬਲ ਜਹਾਜ਼, ਵੱਡਾ ਜਹਾਜ਼ ਜੋ ਫੌਜ ਦਾ ਹੁੰਦਾ, ਉਹ ਹੁਣ ਹੇਠਾਂ ਇੱਕ ਬੰਦਾ ਉਹਦੇ ਵੀ ਵੀਡੀਓ ਬਣਾ ਰਿਹਾ, ਕਹਿ ਰਿਹਾ ਇਹ ਕਣਕਾਂ ਦੇ ਇਹਨਾਂ ਨੇੜੇ ਕੋ ਉੱਡ ਰਿਹਾ ਜੀ ਜਹਾਜ਼, ਕੀ ਸਾਜ਼ਿਸ਼ ਹੈ, ਲਓ ਕਰ ਲਓ ਗੱਲ। ਮਤਲਬ ਜੀ ਹੁਣ ਤੇਰੇ ਕੋਲੇ ਕੈਮਰਾ ਆ ਗਿਆ ਤਾਂ ਕੀ ਹੁਣ ਅਗਲੇ ਆਪਦਾ ਜਹਾਜ਼ ਵੀ ਨਾ ਉਤਾਰਨ? ਸੋ ਇਹ ਹਾਲ ਆ, ਉਹ ਕੈਪਸ਼ਨ ਲਿਖ ਦਿੰਦੇ ਆ ਉੱਪਰ ਕੋਈ ਵੀ ਚੈਨਲਾਂ ਵਾਲੇ, ਤੇ ਏ ਆਈ ਤੋਂ ਬਗੈਰ ਵੀ ਸਿਰਫ ਮੇਰੇ ਵਰਗਾ ਬੰਦਾ ਕੋਈ ਬੈਠਾ ਪੰਜ ਮਿੰਟ ਵਿੱਚ ਵੀਡੀਓ ਬਣਾ ਦੇਗਾ। ਕੋਈ ਵੀ ਦੋ ਕਲਿੱਪਾਂ ਜੋੜਨੀਆਂ, ਥੋੜ੍ਹੇ ਜਿਹੇ ਗ੍ਰਾਫਿਕ ਐਡ ਕਰਨੇ ਆ, ਮਾੜੀ ਜਿਹੀ ਐਡੀਟਿੰਗ ਕਰਨੀ ਆ ਤੇ ਉੱਤੇ ਇੱਕ ਅੱਖਰ ਲਿਖ ਦੇਣੇ ਆ ਤਿੰਨ ਚਾਰ, ਤੁਸੀਂ ਉਸੇ ਚੀਜ਼ ਨੂੰ ਸੱਚ ਸਮਝ ਜਾਣਾ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਕਿਸੇ ਨੂੰ ਬੇਵਕੂਫ ਬਣਾਉਣਾ ਬਹੁਤ ਜ਼ਿਆਦਾ ਆਸਾਨ ਹੋ ਗਿਆ ਤੇ ਟਰਸਟ ਮੀ, ਤੁਸੀਂ ਰੋਜ਼ ਬੇਵਕੂਫ ਬਣਦੇ ਹੋ। ਤੇ ਬੇਵਕੂਫ ਬਣਦੇ ਕਿੱਥੇ ਹੋ ਜੀ? ਤੁਸੀਂ ਬਣਦੇ ਹੋ Instagram ਤੇ। ਤੇ ਤੁਹਾਨੂੰ ਬੇਵਕੂਫ ਬਣਾਉਣ ਦਾ ਕੰਮ ਕਰਦੇ ਨੇ ਆ ਜਿਹੜੇ Instagram ਪੇਜਾਂ ਦੇ ਐਡਮਿਨ ਆ। ਕਿਸੇ ਦਾ ਇੱਕ ਲੱਖ ਫੋਲੋਅਰ ਆ, ਕਿਸੇ ਦਾ ਦੋ ਲੱਖ ਫੋਲੋਅਰ ਆ, ਕਿਸੇ ਦਾ ਤਾਂ ਮਿਲੀਅਨ ਫੋਲੋਅਰ ਆ। ਐਂਡ ਇਹ ਤੁਹਾਨੂੰ ਇਹੋ ਜਿਹੇ ਤਰੀਕੇ ਨਾਲ ਬੇਵਕੂਫ ਬਣਾਉਂਦੇ ਆ ਨਾ ਕਿ ਤੁਸੀਂ ਇਹਨਾਂ ਦੀ ਹਰ ਗੱਲ ਮੰਨ ਲੈਂਦੇ ਹੋ। ਤੁਸੀਂ ਇਹ ਵੀ ਨਹੀਂ ਦੇਖਦੇ ਕਿ ਸਾਹਮਣੇ ਜੋ ਦਿਖਾਇਆ ਜਾ ਰਿਹਾ ਉਹ ਅਸਲੀ ਆ ਜਾਂ ਉਹ ਨਕਲੀ ਆ। ਤੁਸੀਂ ਬਸ ਕਮੈਂਟ ਕਰਨ ਦੀ ਕਰਦੇ ਹੋ ਉੱਥੇ। ਤੇ ਇਸੇ ਚੱਕਰਾਂ ਦੇ ਵਿੱਚ ਜਿਹੜੀ ਇੱਕ ਕਹਿ ਲਓ ਕਿ ਇੱਕ ਫੇਕ ਨਿਊਜ਼ ਫੈਲਦੀ ਆ ਜਾਂ ਜਿਹੜੀ ਨਫ਼ਰਤ ਵੱਧਦੀ ਆ ਜਾਂ ਫਿਰ ਗਲਤ ਇਨਫੋਰਮੇਸ਼ਨ ਜਿਹੜੀ ਫੈਲਦੀ ਆ ਨਾ, ਇਹ ਆਪਣੇ ਕਰਕੇ ਫੈਲਦੀ ਆ। ਤੇ ਇਹ ਇੱਕ ਐਗਜ਼ਾਮਪਲ ਦੇ ਦੇਣਾ ਤੁਹਾਨੂੰ, ਇੱਕ ਨਾ ਵੀਡੀਓ ਸਰਕੂਲੇਟ ਹੋ ਰਹੀ ਆ ਅੱਜ ਕੱਲ੍ਹ, ਉਹ ਨਾ ਕਣਕ ਖੜੀ ਹੋਈ ਆ, ਠੀਕ ਆ, ਕਣਕ ਖੜੀ ਆ ਤੇ ਉਹ ਦੂਰ ਨਾ ਪਿੱਛੇ ਕੁਝ ਪਟਾਕੇ, ਕੁਝ ਫਲੇਅਰਸ, ਆਰਮੀ ਦੇ ਹਥਿਆਰ ਚੱਲਦੇ ਦਿਸ ਰਹੇ ਆ ਪਿੱਛੇ, ਠੀਕ ਆ, ਉਹ ਆਪਣੀ ਪ੍ਰੈਕਟਿਸ ਕਰ ਰਹੇ ਆ। ਤੇ ਹੁਣ ਜਿਹੜਾ ਉਹ ਚੈਨਲ ਨੇ ਵੀਡੀਓ ਪਾਈ ਆ, ਠੀਕ ਆ, ਉਹ ਇੱਕ ਨੇ ਨਹੀਂ ਪਾਈ, ਉਹ ਕਈਆਂ ਨੇ ਪਾਈ ਆ। ਪਤਾ ਉਹਦੇ ਤੇ ਕੀ ਲਿਖਿਆ ਜਾ ਰਿਹਾ? ਕਹਿੰਦੇ ਦੇਖੋ ਕਣਕਾਂ ਨੂੰ ਜਾਣਬੁੱਝ ਕੇ ਅੱਗ ਲਾ ਰਹੀ ਆ ਸਰਕਾਰ, ਆਰਮੀ ਕੋਲੋਂ ਬੰਬ ਸਟਵਾ ਰਹੀ ਆ, ਇੰਨੀ ਨੇੜੇ ਪ੍ਰੈਕਟਿਸ ਕਿਉਂ ਕੀਤੀ ਜਾ ਰਹੀ ਆ? ਐਦਾਂ ਦੀਆਂ ਚੀਜ਼ਾਂ ਜਾਣ ਕੇ ਬਣਾਈਆਂ ਜਾ ਰਹੀਆਂ। ਤੇ ਆਪਣੇ ਲੋਕ ਆ ਜਿਹੜੇ ਉਹ ਬਿਨਾਂ ਕੁਝ ਦੇਖੇ, ਬਿਨਾਂ ਕੁਝ ਸੋਚੇ ਸਮਝੇ ਉਹਦੇ ਹੇਠਾਂ ਕਮੈਂਟ ਵੀ ਕਰ ਰਹੇ ਕਿ ਦੇਖੋ ਸਾਜ਼ਿਸ਼ ਰਚੀ ਜਾ ਰਹੀ ਆ ਸਾਡੇ ਖਿਲਾਫ।
ਫਲਾਨਾ ਧਿਉਂਕਾ। ਹਾਲਾਂਕਿ ਕੁਝ ਸੂਝਵਾਨ ਸੱਜਣ ਵੀ ਹੁੰਦੇ ਆ ਜਿਹੜੇ ਕਮੈਂਟ ਕਰਕੇ ਸਮਝਾਉਂਦੇ ਵੀ ਆ ਕਿ ਇਹ ਜੋ ਏਰੀਆ ਇਹ ਆਰਮੀ ਦਾ, ਇਹ ਆਰਮੀ ਦਾ ਹੀ ਏਰੀਆ ਤੇ ਇਹ ਇਹਨਾਂ ਦੇ ਹੀ ਖੇਤ ਆ, ਇਹ ਇੱਥੇ ਹੀ ਪ੍ਰੈਕਟਿਸ ਕਰਦੇ ਆ, ਕਈ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਆ, ਕਿਸੇ ਦੀ ਫਸਲ ਨੂੰ ਅੱਗ ਨਹੀਂ ਲਾਈ ਜਾ ਰਹੀ। ਬਟ ਉਹਨਾਂ ਦੀ ਸੁਣਦਾ ਕੌਣ ਆ? ਉਦੋਂ ਨੂੰ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ, ਵੀਡੀਓ ਫੈਲ ਜਾਂਦੀ ਹੈ ਤੇ ਨਾ ਹੀ ਆਪਣੇ ਲੋਕ ਪੜ੍ਹਨ। ਆਪਾਂ ਸਾਹਮਣੇ ਜੋ ਦੇਖ ਲਿਆ ਬਸ ਉਸ ਤੇ ਕਮੈਂਟ ਕਰ ਦੇਣਾ। ਤੇ ਉਹ ਐਦਾਂ ਹੁਣ ਪੰਜ ਮਿੰਟ ਦਾ ਕੰਮ ਆ ਸਾਰਾ ਇਹ। ਦੇਖੋ ਉੱਥੇ ਉਹਨੇ ਕੀ ਕੀਤਾ, ਉਹਨੇ ਐਦਾਂ ਇੱਕ ਵੀਡੀਓ ਦਿਖਾਤੀ ਵੀ ਆਹ ਪਿੱਛੇ ਫੌਜ ਜਾਣ ਕੇ ਪ੍ਰੈਕਟਿਸ ਕਰ ਰਹੀ ਸੀਗੀ, ਇਹਨਾਂ ਨੇ ਅੱਗ ਲਾਤੀ। ਫਿਰ ਉਹਨੇ ਇੱਕ ਅੱਗ ਲੱਗੇ ਹੋਏ ਖੇਤ ਦੀ ਵੀਡੀਓ ਦਿਖਾਤੀ। ਹੁਣ ਇਹ ਬਣ ਗਈ ਨਾ ਪ੍ਰੋਪਰ ਵੀਡੀਓ, ਜੇ ਫੈਲਾਉਣੀ ਹੋਵੇ ਤਾਂ ਲੋਕਾਂ ਨੂੰ ਤਾਂ ਇਹੀ ਲੱਗਣਾ ਕਿ ਫੌਜ ਤੋਂ ਜਾਣ ਕੇ ਅੱਗ ਲਵਾਈ ਗਈ ਖੇਤਾਂ ਦੇ ਵਿੱਚ। ਸੇਮ ਇੱਕ ਇਸੇ ਤਰ੍ਹਾਂ ਦੀ ਹੋਰ ਵੀਡੀਓ ਆ, ਇੱਕ ਫੌਜ ਦਾ ਜਹਾਜ਼ ਨੀਚੇ ਉੱਡ ਰਿਹਾ, ਕਾਫੀ ਨੀਵਾਂ ਉੱਡ ਰਿਹਾ because ਅੱਗੇ ਏਅਰ ਬੇਸ ਆ ਤੇ ਉਹਨੇ ਉਤਰਨਾ ਆ। ਸੀ ਸੈਵਨਟੀਨ ਗਲੋਬਲ ਜਹਾਜ਼, ਵੱਡਾ ਜਹਾਜ਼ ਜੋ ਫੌਜ ਦਾ ਹੁੰਦਾ, ਉਹ ਹੁਣ ਹੇਠਾਂ ਇੱਕ ਬੰਦਾ ਉਹਦੇ ਵੀ ਵੀਡੀਓ ਬਣਾ ਰਿਹਾ, ਕਹਿ ਰਿਹਾ ਇਹ ਕਣਕਾਂ ਦੇ ਇਹਨਾਂ ਨੇੜੇ ਕੋ ਉੱਡ ਰਿਹਾ ਜੀ ਜਹਾਜ਼, ਕੀ ਸਾਜ਼ਿਸ਼ ਹੈ, ਲੋ ਕਰ ਲੋ ਗੱਲ। ਮਤਲਬ ਜੀ ਹੁਣ ਤੇਰੇ ਕੋਲੇ ਕੈਮਰਾ ਆ ਗਿਆ ਤਾਂ ਕੀ ਹੁਣ ਅਗਲੇ ਆਪਦਾ ਜਹਾਜ਼ ਵੀ ਨਾ ਉਤਾਰਨ? ਸੋ ਇਹ ਹਾਲ ਆ। ਉਹ ਕੈਪਸ਼ਨ ਲਿਖ ਦਿੰਦੇ ਆ ਉੱਪਰ ਕੋਈ ਵੀ ਚੈਨਲਾਂ ਵਾਲੇ, ਆਪਾਂ ਉਹਨਾਂ ਦੀ ਗੱਲ ਮੰਨ ਲੈਂਦੇ ਆ ਤੇ ਆਪਾਂ ਕਹਿੰਦੇ ਵੀ ਵਾਕਈ ਕਿਆ ਸਾਜ਼ਿਸ਼ ਹੈ। ਤੇ ਇਹ ਸਿਰਫ ਐਦਾਂ ਸਾਜ਼ਿਸ਼ ਵਾਲੀਆਂ ਵੀਡੀਓ ਨਹੀਂ, ਆਪਾਂ ਨੂੰ ਬੇਵਕੂਫ ਹੋਰ ਤਰੀਕੇ ਨਾਲ ਬਣਾਇਆ ਜਾਂਦਾ, ਕਿੰਨੇ ਹੀ ਤਰੀਕੇ ਨਾਲ ਬਣਾਇਆ ਜਾਂਦਾ। ਕੋਈ ਵੀ ਵੀਡੀਓ ਕੋਈ ਫੇਕ ਘਟਨਾ ਦਿਖਾ ਦਿਓ ਤੇ ਆਪਾਂ ਲਿਖ ਦਿੰਨੇ ਆ ਜੀ ਇਹ ਤਾਂ ਵਾਹਿਗੁਰੂ ਦਾ ਕਹਿਰ ਹੋ ਗਿਆ ਜੀ, ਮਿਹਰ ਹੋ ਗਈ, ਕਹਿਰ ਹੋ ਗਿਆ, ਕਿਤੇ ਕੀ ਹੋ ਗਿਆ। ਆਪਾਂ ਇਹ ਵੀ ਨਹੀਂ ਦੇਖਦੇ ਕਿ ਉਹ ਜੋ ਸਾਹਮਣੇ ਦਿਸ ਰਿਹਾ ਉਹ ਵੀਡੀਓ ਉਹਦੇ ਵਿੱਚ ਕੁਝ ਅਸਲੀ ਹੈ ਜਾਂ ਫੇਕ ਆ, ਐਡਿਟ ਕੀਤੀ ਹੋਈ ਆ। ਕਿਉਂਕਿ ਅੱਜ ਕੱਲ੍ਹ ਦਾ ਤਾਂ ਜ਼ਮਾਨਾ ਹੀ ਏ ਆਈ ਦਾ ਨਾ, ਤੇ ਏ ਆਈ ਤੋਂ ਬਗੈਰ ਵੀ ਸਿਰਫ ਮੇਰੇ ਵਰਗਾ ਬੰਦਾ ਕੋਈ ਬੈਠਾ ਪੰਜ ਮਿੰਟ ਵਿੱਚ ਵੀਡੀਓ ਬਣਾ ਦੇਗਾ। ਕੋਈ ਵੀ ਦੋ ਕਲਿੱਪਾਂ ਜੋੜਨੀਆਂ, ਥੋੜ੍ਹੇ ਜਿਹੇ ਗ੍ਰਾਫਿਕ ਐਡ ਕਰਨੇ ਆ, ਮਾੜੀ ਜਿਹੀ ਐਡੀਟਿੰਗ ਕਰਨੀ ਆ ਤੇ ਉੱਤੇ ਇੱਕ ਅੱਖਰ ਲਿਖ ਦੇਣੇ ਆ ਤਿੰਨ ਚਾਰ, ਤੁਸੀਂ ਉਸੇ ਚੀਜ਼ ਨੂੰ ਸੱਚ ਸਮਝ ਜਾਣਾ। ਸੋ ਇਹ ਇੰਸਟਾ ਤੇ ਵੀ ਹੁੰਦਾ ਹੈ, YouTube ਤੇ ਵੀ ਹੁੰਦਾ, ਬਟ YouTube ਤਾਂ ਨਾ ਇਦਾਂ ਕਿ ਥੋੜ੍ਹਾ ਜਿਹਾ YouTube ਦਾ ਕੰਟਰੋਲ ਜ਼ਿਆਦਾ, ਉਹਨਾਂ ਦਾ ਜੋ ਕਮਿਊਨਿਟੀ ਗਾਈਡਲਾਈਨਸ ਆ ਉਹ ਤਕੜੀਆਂ ਨੇ, ਸਟਰੋਂਗ ਹੈ, ਤੇ ਉੱਥੇ ਅਗਰ ਕੁਝ ਆਪਾਂ ਇਦਾਂ ਦੀਆਂ ਚੀਜ਼ਾਂ ਕਰਦੇ ਹਾਂ ਤਾਂ ਆਪਣਾ ਚੈਨਲ ਆ ਜਿਹੜਾ ਉਹ ਛੇਤੀ ਕੱਟਿਆ ਜਾਂਦਾ। ਪਰ ਮੈਂ ਹੈਰਾਨ ਆ ਕਿ ਯਾਰ ਇੰਸਟਾ ਵਾਲੇ ਕੋਈ ਐਕਸ਼ਨ ਹੀ ਨਹੀਂ ਲੈਂਦੇ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਕਿ ਇੰਨੀ ਜ਼ਿਆਦਾ ਫੇਕ ਇਨਫੋਰਮੇਸ਼ਨ ਫੈਲਾਈ ਜਾਂਦੀ। ਇੱਦਾਂ ਦੀ ਉੱਪਰ ਦੀ ਚੀਜ਼ ਇੱਕ ਹੋਰ ਆਪਾਂ ਨੂੰ ਬੇਵਕੂਫ ਬਣਾਉਣ ਵਾਲੀ, ਜਦੋਂ ਕੋਈ ਕਿਸੇ ਵੀ ਜਗ੍ਹਾ ਦੇ ਉੱਤੇ ਆਪਣੇ ਗੁਰੂ ਮਹਾਰਾਜ ਦੀ ਫੋਟੋ ਬਣਾ ਕੇ ਭੇਜ ਦਿੰਦਾ ਤੇ ਫਿਰ ਪਤਾ ਉਹ ਕੀ ਕਹਿੰਦਾ, ਕੋਈ ਪਾਪੀ ਰੂਹ ਹੀ ਹੋਊਗੀ ਜਿਹੜੀ ਵਾਹਿਗੁਰੂ ਨਹੀਂ ਲਿਖੂ। ਉਹ ਇੱਕ ਕੋਈ ਦਰਖਤ ਹੁੰਦਾ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਬਣੇ ਹੋਏ ਹੁੰਦੇ ਆ। ਲਓ ਕਰ ਲਓ ਗੱਲ, ਦਰਖਤ ਦੇ ਵਿੱਚ ਗੁਰੂ ਨਾਨਕ ਦੇਵ ਜੀ, ਰੋਟੀ ਦੇ ਵਿੱਚ ਗੁਰੂ ਨਾਨਕ ਦੇਵ ਜੀ, ਸਬਜ਼ੀ ਵਾਲੀ ਰੇਹੜੀ ਦੇ ਉੱਤੇ ਸਿੱਧੂ ਮੂਸੇ ਵਾਲਾ, ਕਹੋ ਜੀ ਸਿੱਧੂ ਮੂਸੇ ਵਾਲਾ ਦਿਸ ਗਿਆ। ਬੱਦਲਾਂ ਦੇ ਵਿੱਚ ਚਾਰ ਸਾਹਿਬਜ਼ਾਦੇ ਦਿਸ ਗਏ, ਲਓ ਕਰ ਲਓ ਗੱਲ। ਕੌਫੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਿਸ ਗਏ। ਮਤਲਬ ਯਾਰ ਥੋੜ੍ਹਾ ਜਿਹਾ ਦਿਮਾਗ ਲਾ ਕੇ ਸੋਚਿਆ ਕਰੋ ਕਮੈਂਟ ਕਰਨ ਤੋਂ ਪਹਿਲਾਂ। ਆਪਾਂ ਸੱਚੀ ਲਿਖਦੇ ਹਾਂ ਉੱਥੇ ਵਾਹਿਗੁਰੂ ਆਪਣੇ, ਜੋ ਬਹੁਤ ਸਾਰੇ ਲੋਕ ਲਿਖਦੇ ਆ, ਉਹ ਲਿਖਵਾਉਂਦੇ ਆ। ਕਿਹਦੇ ਕੋਲੇ ਆ ਦਸ ਸਕਿੰਟ ਦਾ ਸਮਾਂ ਜਿਹੜਾ ਵਾਹਿਗੁਰੂ ਲਿਖਦੇ ਇਸ ਚੀਜ਼ ਦੇ ਉੱਤੇ? ਆਪਾਂ ਲਿਖਦੇ ਆ, ਬਿਨਾਂ ਕੁਝ ਸੋਚੇ ਸਮਝੇ ਲਿਖਦੇ। ਮੈਨੂੰ ਦੱਸੋ, ਕੌਫੀ ਦੇ ਵਿੱਚ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਕਿਉਂ ਆਉਣਗੇ? ਕੋਈ ਸੈਂਸ ਹੈ ਇਸ ਚੀਜ਼ ਦਾ? ਆਪਾਂ ਡਰ ਕੇ ਉਹਨਾਂ ਤੋਂ ਉਹ ਲਿਖਦੇ ਹਾਂ। ਇੱਕ ਤਾਂ ਹੁੰਦੇ ਆ ਭਾਈ ਚਲੋ ਗੁਰਬਾਣੀ ਵਾਲੇ ਚੈਨਲ ਆ, ਜਾਂ ਫਿਰ ਉਹਨਾਂ ਨੇ ਵੈਸੇ ਹੀ ਫੋਟੋ ਲਾਈ ਹੋਈ ਆ ਆਪਣੇ ਚੈਨਲ ਦੇ। ਇੱਕ ਰੋਜ਼ ਕੁਝ ਚੈਨਲ ਨੇ ਜੋ ਫੋਟੋਆਂ ਪਾਉਂਦੇ ਆ, ਸਿਰਫ ਫੋਟੋ ਪਾਉਂਦੇ ਆ ਗੁਰੂਆਂ ਦੀ, ਜਾਂ ਫਿਰ ਉਹ ਗੁਰਬਾਣੀ ਦੀ ਕੋਈ ਵਾਕ ਪਾਉਂਦੇ ਆ। ਉੱਥੇ ਚਲੋ ਤੁਹਾਡਾ ਫਰਜ਼ ਬਣਦਾ ਤੁਸੀਂ ਲਿਖੋ ਨਾ ਲਿਖੋ, ਇਹ ਆਪਣੀ ਮਰਜ਼ੀ ਹੈ ਕਿ ਆਪਾਂ ਉੱਥੇ ਪੜ੍ਹ ਕੇ ਜਾਂ ਫਿਰ ਫੋਟੋ ਦੇ ਥੱਲੇ ਵਾਹਿਗੁਰੂ ਲਿਖਣਾ ਕਿ ਨਹੀਂ। ਬਟ ਇੱਕ ਜੋ ਆਹਾ ਕਿਤੇ ਵੀ ਕੋਈ ਕੰਧ ਦੇ ਵਿੱਚ ਕੋਈ ਦਿਸ ਗਿਆ, ਆਹ ਦੇਖੋ ਜੀ ਚਮਤਕਾਰ ਹੋ ਗਿਆ, ਵਾਹਿਗੁਰੂ ਜੀ ਨਜ਼ਰ ਆ ਗਏ, ਗੁਰੂ ਨਾਨਕ ਦੇਵ ਜੀ ਨਜ਼ਰ ਆ ਗਏ, ਚਲੋ ਲਿਖ ਦਿਓ ਜੀ ਹਰ ਹਰ ਮਹਾਦੇਵ। ਉਹ ਪਹਾੜਾਂ ਦੇ ਵਿੱਚ ਕਹਿੰਦੇ ਸ਼ਿਵ ਜੀ ਨਜ਼ਰ ਆ ਗਏ। ਇੱਕ ਵੀਡੀਓ ਦੇਖੀ ਮੈਂ, ਉਹ ਪਤਾ ਨਹੀਂ ਕੀ ਸੀ, ਉਹ ਕਹਿੰਦੇ ਉਹ ਦੇਖੋ ਸ਼ਿਵ ਜੀ ਨਜ਼ਰ ਆ ਗਏ, ਹੇਠਾਂ ਉਹਦੇ ਵਿੱਚ ਹਜ਼ਾਰਾਂ ਲੋਕਾਂ ਨੇ ਹਰ ਹਰ ਮਹਾਦੇਵ ਲਿਖਿਆ ਹੋਇਆ। ਤੇ ਮੈਂ ਉਹ ਵੀਡੀਓ ਸੱਤ ਅੱਠ ਵਾਰੀ ਦੇਖ ਲਈ, ਕਿਤੇ ਕੁਝ ਵੀ ਨਜ਼ਰ ਨਹੀਂ ਆਇਆ। ਬਸ ਕਿਉਂਕਿ ਅਗਲੇ ਨੇ ਲਿਖਤਾ ਕੈਪਸ਼ਨ 'ਚ ਕਿ ਦਿਸ ਰਿਹਾ, ਤੇ ਆਪਣੇ ਆਪ ਆਪਾਂ ਲਿਖ ਦਿੰਦੇ ਹਾਂ ਹੇਠਾਂ, ਆਪਾਂ ਨੂੰ ਲੱਗਦਾ ਵੀ ਸੱਚੀ ਆ। ਅੱਜ ਦੇ ਟਾਈਮ ਦੇ ਵਿੱਚ ਨਾ ਕੋਈ ਵੀ ਚੀਜ਼ ਅਸਲੀ ਨਹੀਂ ਹੈ ਜੋ ਤੁਸੀਂ ਇੰਸਟਾ ਤੇ ਦੇਖਦੇ ਹੋ, ਖਾਸ ਕਰਕੇ YouTube ਤੇ ਵੀ ਅਗਰ ਤੁਸੀਂ ਦੇਖਦੇ ਹੋ, ਤਾਂ ਇਹ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਮਝੋ ਕਿ ਤੁਹਾਡੇ ਇਸ ਇੱਕ ਕਮੈਂਟ ਕਾਰਨ ਅਗਲਿਆਂ ਨੂੰ ਲਾਈਕ ਮਿਲ ਜਾਂਦਾ, ਕਮੈਂਟ ਮਿਲ ਜਾਂਦਾ ਤੇ ਉਹਨਾਂ ਦਾ ਹੀ ਫਾਇਦਾ, ਉਹਨਾਂ ਦੇ ਚੈਨਲ ਚੱਲ ਪੈਂਦੇ ਆ। ਆਪਾਂ ਬਿਨਾਂ ਕੁਝ ਸੋਚੇ ਸਮਝੇ ਕਮੈਂਟ ਕਰਦੇ ਆ, ਕੁਝ ਵੀ ਨਹੀਂ ਦਿੰਦੇ ਕਿ ਅਸਲੀ ਆ ਨਕਲੀ ਆ, ਸਾਹਮਣੇ ਜੋ ਘਟਨਾ ਦਿਖਾਈ ਜਾ ਰਹੀ ਆ ਇਹਦਾ ਕੋਈ ਤਾਲੁਕ ਵੀ ਹੈ। ਦੋ ਕਲਿੱਪਾਂ ਨੂੰ ਜੋੜ ਕੇ ਬੰਦਾ ਜਿਵੇਂ ਮਰਜ਼ੀ ਬਣਾ ਲੇ ਕੋਈ ਵੀਡੀਓ, ਕਿੰਨਾ ਕੁ ਟਾਈਮ ਲੱਗਦਾ। ਅਸੀਂ ਹੁਣ ਚੈਨਲ ਚਲਾਉਂਦੇ ਹਾਂ, ਅਸੀਂ ਵੀਡੀਓ ਬਣਾਉਂਦੇ ਹਾਂ, ਐਡਿਟ ਕਰਦੇ ਹਾਂ, ਪੰਜਾਂ ਮਿੰਟਾਂ ਦੇ ਵਿੱਚ ਕੋਈ ਵੀ ਐਸੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਸਕਦੇ ਹਾਂ ਜਿਹੜੀ ਤੁਹਾਨੂੰ ਲੱਗੂ ਵੀ ਬਿਲਕੁਲ ਅਸਲੀ ਆ। ਕੁਝ ਵੀ ਬਣਾ ਸਕਦੇ ਹਾਂ ਯਾਰ ਅੱਜ ਦੇ ਟਾਈਮ ਦੇ ਵਿੱਚ। ਸੋ ਇਹ ਥੋੜ੍ਹਾ ਜਿਹਾ ਸੋਚੋ, ਖਾਸ ਕਰਕੇ ਇੰਸਟਾ ਦੇ ਉੱਪਰ, ਕਿ ਜੋ ਕੁਝ ਵੀ ਤੁਹਾਨੂੰ ਦਿਖਾਇਆ ਜਾਂਦਾ ਉਹ ਅਸਲੀ ਨਹੀਂ ਹੁੰਦਾ, ਉਹ ਸਿਰਫ ਵਿਊ ਲੈਣ ਦਾ ਚੱਕਰ ਹੁੰਦਾ, ਤੁਹਾਨੂੰ ਬੇਵਕੂਫ ਬਣਾਇਆ ਜਾਂਦਾ। ਐਂਡ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਇੰਸਟਾ ਕੋਈ ਕਾਰਵਾਈ ਕਰ ਕਿਉਂ ਨਹੀਂ ਰਿਹਾ ਇਹਨਾਂ ਪੇਜਾਂ ਦੇ ਉੱਪਰ। ਇਹ ਵੱਡੇ ਵੱਡੇ ਪੇਜ ਨੇ, ਇਹਨਾਂ ਦੀਆਂ ਜੋ ਵੀਡੀਓਜ਼ ਨੇ ਉਹ ਮਿਲੀਅਨਸ ਦੇ ਵਿੱਚ ਵਿਊ ਆਉਂਦੇ ਆ, ਕੋਈ ਇਨਫੋਰਮੇਸ਼ਨ ਨਹੀਂ ਦੇ ਰਹੇ ਹੁੰਦੇ, ਬਸ ਸਿਰਫ ਇੱਕ ਵਾਇਰਲ ਕਰ ਦਿੰਦੇ ਆ ਵੀਡੀਓ ਕਿ ਜੀ ਹਾਂਜੀ ਆਹ ਦੇਖੋ ਇੱਦਾਂ ਹੋ ਗਿਆ। ਆਪਾਂ ਕਮੈਂਟਾਂ ਦੀ ਝੜੀ ਲਾ ਦਿੰਦੇ ਆ ਉਹਦੇ ਥੱਲੇ ਬਿਨਾਂ ਕੁਝ ਸੋਚੇ ਸਮਝੇ। ਤੋ ਥੋੜ੍ਹਾ ਜਿਹਾ ਨਾ ਅਗਰ ਪੜ੍ਹੇ ਲਿਖੇ ਹੈਗੇ ਆ, ਅਗਰ ਮੱਥਾ ਮਾਰਿਆ ਕਾਲਜਾਂ ਸਕੂਲਾਂ 'ਚ, ਅਗਰ ਪੈਸਾ ਖਰਚਿਆ ਡਿਗਰੀਆਂ 'ਤੇ, ਤਾਂ ਵੀਡੀਓ ਦੇਖਣ ਵੇਲੇ ਵੀ ਥੋੜ੍ਹਾ ਜਿਹਾ ਦਿਮਾਗ ਲਾ ਲਿਆ ਕਰੋ ਕਿ ਕੁਝ ਅਸਲੀ ਹੈਗਾ ਵੀ ਆ ਕਿ ਨਹੀਂ, ਕਿ ਬਸ ਮਤਲਬ ਇਹ ਇੱਕ ਹੱਥ ਵਿੱਚ ਫੋਨ ਫੜ ਲਿਆ ਐਵੇਂ ਹੀ ਇਹ ਚੀਜ਼ ਅਸਲ ਦੇ ਵਿੱਚ ਆਪਣੇ ਹੱਥ ਵਿੱਚ ਆਉਣੀ ਨਹੀਂ ਸੀ ਚਾਹੀਦੀ, ਇਹ ਬਹੁਤ ਗਲਤ ਹੋ ਗਿਆ ਜੋ ਸੋਸ਼ਲ ਮੀਡੀਆ ਆਪਣੇ ਹੱਥ 'ਚ ਆ ਗਿਆ। ਕਹਿਣਾ ਤਾਂ ਨਹੀਂ ਚਾਹੀਦਾ, ਖੁਦ ਸੋਸ਼ਲ ਮੀਡੀਆ ਤੇ ਕੰਮ ਕਰਦੇ ਹਾਂ, ਬਟ ਇਹ ਸਹੀ ਆ। ਇਹ ਆ ਚੀਜ਼ ਆਪਣੇ ਲਈ ਬਣੀ ਨਹੀਂ ਸੀਗੀ, ਆਪਾਂ ਆਪਣੇ ਲਈ ਨਾ ਟੈਕਨੋਲੋਜੀ ਵਾਲੀਆਂ ਚੀਜ਼ਾਂ ਬਣੀਆਂ ਨਹੀਂ। ਇਹ ਥੋੜ੍ਹੀਆਂ ਜਿਹੀਆਂ ਪੜ੍ਹੇ ਲਿਖੇ ਲੋਕਾਂ ਦਾ ਕੰਮ ਹੈ, ਨਾ ਕਿ ਆਪਣੇ ਵਰਗੇ ਲੋਕਾਂ ਦਾ, ਜਿਹੜੇ ਬਸ ਸਾਹਮਣੇ ਕੁਝ ਦੇਖਿਆ ਨਹੀਂ ਕਿ ਚੱਕੋ ਕਮੈਂਟ। I hope ਕਈਆਂ ਨੂੰ ਮੇਰੀਆਂ ਗੱਲਾਂ ਬੁਰੀਆਂ ਲੱਗੀਆਂ ਹੋਣਗੀਆਂ, ਕਈਆਂ ਨੂੰ ਚੰਗੀਆਂ ਵੀ ਲੱਗੀਆਂ ਹੋਣਗੀਆਂ। ਆਪਦੇ ਵਿਚਾਰ ਤੁਸੀਂ ਦੇ ਦਿਓ ਕਮੈਂਟਾਂ ਵਿੱਚ ਦੱਸ। ਬਟ ਮੇਰੇ ਜੋ ਯਾਰ ਦਿਲ 'ਚ ਸੀਗਾ ਮੈਂ ਕਹਿ ਤਾ ਕਿ ਥੋੜ੍ਹਾ ਜਿਹਾ ਬਚੋ ਇਹਨਾਂ ਚੀਜ਼ਾਂ ਤੋਂ। ਤੁਹਾਨੂੰ ਬੇਵਕੂਫ ਰੋਜ਼ ਬਣਾਇਆ ਜਾਂਦਾ ਵੀਡੀਓ ਦੇ ਜ਼ਰੀਏ, Instagram ਦੇ ਉੱਪਰ ਰੀਲਾਂ ਦਿਖਾ ਦਿਖਾ ਕੇ, ਐਂਡ ਤੁਸੀਂ ਬੇਵਕੂਫ ਬਣ ਰਹੇ ਹੋ। ਥੋੜ੍ਹਾ ਜਿਹਾ ਦਿਮਾਗ ਲਾ ਕੇ ਦੇਖਿਆ ਕਰੋ ਹਰ ਚੀਜ਼, ਕਿਸੇ ਵੀ ਚੀਜ਼ ਤੇ ਐਵੇਂ ਹੀ ਨਾ ਯਕੀਨ ਕਰ ਲਿਆ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।